ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ channel Kiran cooking and stitching ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਸੀਂ ਸੋਚ ਰਹੇ ਹੋਵੋਗੇ ਹਨਾ ਵੀ ਦੀਦੀ ਖਾਲੀ ਲਿਫਾਫੇ ਵਿੱਚ ਕੀ ਕਰੇ ਨੇ, ਇਹਦਾ ਕੀ ਕਰਨਗੇ ਹਨਾ। ਇਦਾਂ ਦੇ ਖਾਲੀ ਲਿਫਾਫਿਆਂ ਦਾ ਕਿਵੇਂ ਯੂਜ਼ ਕਰਨਾ, ਤੁਹਾਨੂੰ ਅੱਜ ਮੈਂ ਬਹੁਤ ਹੀ ਵਧੀਆ ਤਰੀਕੇ ਨਾਲ ਦੱਸੂੰਗੀ। ਸਭ ਤੋਂ ਪਹਿਲਾਂ ਨਾ ਆਪਾਂ ਕੋਈ ਵੀ ਚੀਜ਼ ਲੈ ਕੇ ਆਉਂਦੇ, ਆਪਣੇ ਕੋਲੇ ਨਾ ਵਾਧੂ ਬਚ ਜਾਂਦੀ ਹੈਗੀ, ਉਹਨੂੰ ਆਪਾਂ ਸਟੋਰ ਕਿਵੇਂ ਕਰ ਸਕਦੇ ਆਂਗੇ। ਸਭ ਤੋਂ ਪਹਿਲਾਂ ਦੇਖੋ, ਇਦਾਂ ਦੇ ਹੈ ਨਾ ਆਪਾਂ ਲਿਫਾਫੇ ਲੈ ਲਾਂਗੇ। ਆਪਾਂ ਸਪੈਸ਼ਲ ਕੋਈ ਲਿਫਾਫਾ ਲੈ ਕੇ ਆਵਾਂਗੇ, ਉਹਦੇ ਵਾਸਤੇ ਆਪਾਂ ਨੂੰ ਨਾਲੇ ਤਾਂ ਪੈਸੇ ਲਗਾਉਣੇ ਪੈਣਗੇ, ਨਾਲੇ ਫਿਰ ਉਹਦੀ ਜਿਹੜੀ ਹੈ ਨਾ ਇਹ ਆਪਾਂ ਨੂੰ ਦੇਖੋ ਚਿਪਸ ਕੁਰਕਰਿਆਂ ਨੂੰ ਨਾ ਸਟੋਰ ਕਰਦੇ ਨੇ, ਜਿਹੜੇ ਇਹ ਲਿਫਾਫੇ ਹੁੰਦੇ ਨੇ ਸਪੈਸ਼ਲ ਬਣਾਏ ਜਾਂਦੇ ਹੈਗੇ। ਤੇ ਇਹਨਾਂ ਦਾ ਦੁਬਾਰਾ ਤੋਂ ਰੀਯੂਜ਼ ਕਿਵੇਂ ਕਰ ਸਕਦੇ ਆ ਆਪਾਂ ਹਨਾ ਵੇਸਟ ਚੀਜ਼ਾਂ ਨੂੰ, ਤੁਹਾਨੂੰ ਉਹ ਦਿਖਾਵਾਂਗੇ ਆਪਾਂ। ਆਓ ਆਪਾਂ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਨੇ ਤੁਹਾਨੂੰ ਪਤਾ ਹੀ ਹੈ, ਪਹਿਲਾਂ ਮੈਂ ਤੁਹਾਨੂੰ ਵੀਡੀਓ ਪਾਈ ਸੀਗੀ ਆਪਣੇ ਹਨਾ ਗੁਰੂ ਸਾਹਿਬ ਆਏ ਸੀਗੇ, ਆਪਾਂ ਨੇ ਪਾਠ ਕਰਵਾਏ ਸੀ ਸਹਿਜ ਪਾਠ ਹਨਾ, ਤੇ ਉਹਦੇ ਵਿੱਚ ਆਪਣੇ ਕੋਲੇ ਮਟਰਾਂ ਦੇ ਦਾਣੇ ਬਚ ਗਏ ਸੀਗੇ, ਉਹ ਕਾਫੀ ਜ਼ਿਆਦਾ ਬਚ ਗਏ ਸੀ। ਤੇ ਹੁਣ ਆਪਾਂ ਉਹਨਾਂ ਨੂੰ ਸਟੋਰ ਕਰਾਂਗੇ, ਕਿਵੇਂ ਕਰਾਂਗੇ, ਕਿਉਂਕਿ ਦੇਖੋ ਕਿੰਨਾ ਟਾਈਮ ਆਪਾਂ ਰੱਖਾਂਗੇ ਉਹਨਾਂ ਨੂੰ। ਜੇਕਰ ਇੱਦਾਂ ਹੀ ਆਪਾਂ ਫਰਿੱਜ ਦੇ ਵਿੱਚ ਰੱਖਾਂਗੇ ਤਾਂ ਹਰੇ ਹੋ ਜਾਣਗੇ, ਨਹੀਂ ਉਹਨਾਂ ਨੂੰ ਉੱਲੀ ਲੱਗ ਜਾਏਗੀ। ਤੇ ਆਓ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਕਿਵੇਂ ਰੱਖਣੇ ਆ। ਹਾਂਜੀ, ਸਭ ਤੋਂ ਪਹਿਲਾਂ ਦੇਖੋ ਜਿਹੜੇ ਆਪਣੇ ਮਟਰ ਸੀਗੇ ਆਪਾਂ ਨੇ ਉਹ ਕੱਢ ਲਏ ਸੀਗੇ ਹਨਾ, ਉਹਨਾਂ ਦੇ ਇਹ ਦਾਣੇ ਨੇ ਬਿਲਕੁਲ। ਆਪਾਂ ਨੇ ਦੂਸਰੇ ਹਨਾ ਸਾਬਤ ਜਿਹੜੇ ਫਲੀਆਂ ਵਾਲੇ ਮਟਰ ਹੁੰਦੇ ਨੇ ਉਹ ਲਿਆਂਦੇ ਸੀ, ਇੰਨੇ ਜ਼ਿਆਦਾ ਆਪਣੇ ਕੋਲੇ ਬਚ ਗਏ ਸੀਗੇ। ਹੁਣ ਆਪਾਂ ਇਹਨਾਂ ਨੂੰ ਇਦਾਂ ਫਰਿੱਜ ਦੇ ਵਿੱਚ ਰੱਖਾਂਗੇ ਤਾਂ ਹਰੇ ਹੋ ਜਾਣਗੇ, ਨਹੀਂ ਇਹਨਾਂ ਨੂੰ ਉੱਲੀ ਲੱਗ ਜੇਗੀ। ਤੇ ਹੁਣ ਆਪਾਂ ਇਹਨਾਂ ਨੂੰ ਸਟੋਰ ਕਿਵੇਂ ਕਰਾਂਗੇ? ਸਭ ਤੋਂ ਪਹਿਲਾਂ ਆਪਣਾ ਲੇਜ਼ ਵਗੈਰਾ ਦੇ ਪੈਕੇਟ ਹੋਣ ਜਾਂ ਨਾ ਕੋਈ ਵੀ ਤੁਹਾਡੇ ਕੋਲ ਇਦਾਂ ਦਾ ਥੋੜਾ ਜਿਹਾ ਹਾਰਡ ਲਿਫਾਫਾ ਹੋਣਾ ਚਾਹੀਦਾ, ਉਹਦੇ ਵਿੱਚ ਆਪਾਂ ਇਹਨਾਂ ਨੂੰ ਨਾ ਸਟੋਰ ਕਰ ਲਾਂਗੇ। ਚੰਗੇ ਤਰੀਕੇ ਨਾਲ ਸਾਫ਼ ਹੋਣੇ ਚਾਹੀਦੇ ਨੇ ਨਾ, ਗਿੱਲੇ ਨਹੀਂ ਹੋਣੇ ਚਾਹੀਦੇ। ਕਈ ਵਾਰ ਆਪਾਂ ਧੋ ਦਿੰਨੇ ਆ ਨਾ, ਧੋ ਕੇ ਆਪਾਂ ਕਹਿੰਦੇ ਵੀ ਇਦਾਂ ਹੀ ਪਾ ਦਈਏ, ਧੋਣਾ ਨਹੀਂ ਹੈਗਾ ਇਹਨਾਂ ਨੂੰ, ਇਸੇ ਤਰੀਕੇ ਨਾਲ ਆਪਾਂ ਨੇ ਇਹਨਾਂ ਨੂੰ ਰੱਖਣਾ ਹੈਗਾ। ਫਿਰ ਇਹਨਾਂ ਦੇ ਵਿੱਚ ਹਲਕੀ ਜਿਹੀ ਹਵਾ ਭਰ ਕੇ ਆਪਾਂ ਇਹਨਾਂ ਨੂੰ ਬੰਦ ਕਰ ਦਾਂਗੇ। ਦੇਖੋ ਅੱਜ ਕੱਲ੍ਹ ਮਸ਼ੀਨਾਂ ਵੀ ਆਉਂਦੀਆਂ ਨੇ ਹਨਾ ਇਹਨਾਂ ਨੂੰ ਬੰਦ ਕਰਨ ਵਾਲੀਆਂ, ਤੁਹਾਡੇ ਕੋਲੇ ਉਹ ਹੈਗੀ ਆ ਤਾਂ ਤੁਸੀਂ ਉਹਦੇ ਨਾਲ ਕਰ ਦਿਓ, ਅਗਰ ਉਹ ਨਹੀਂ ਹੈਗੀ ਤਾਂ ਤੁਸੀਂ ਗੈਸ ਤੇ ਅੱਗ ਚਲਾ ਕੇ ਹਨਾ ਜਾਂ ਕਿਸੇ ਮੋਮਬੱਤੀ ਨੂੰ ਗਰਮ ਕਰਕੇ ਅੱਗ ਲਗਾ ਕੇ ਨਾ ਇਹਨੂੰ ਹਲਕਾ ਹਲਕਾ ਗਰਮ ਕਰ ਦਿਓ, ਮਤਲਬ ਕਿ ਬੰਦ ਕਰ ਦਿਓ। ਜਿਵੇਂ ਆਪਾਂ ਬੰਦ ਕਰਨੇ ਆ, ਪਹਿਲਾਂ ਸਟੈਪਲਰ ਲਗਾ ਲਓ, ਜੇ ਅਗਰ ਤੁਹਾਡੇ ਤੋਂ ਇਹ ਨਹੀਂ ਹੁੰਦਾ ਫਿਰ ਇਹਨੂੰ ਅੱਗ ਲਗਾ ਕੇ ਗਰਮ ਕਰ ਦਿਓ। ਫਿਰ ਇਹਨੂੰ ਤੁਸੀਂ ਇਹਨਾਂ ਲੰਬੇ ਸਮੇਂ ਤੱਕ ਜਿੰਨਾ ਟਾਈਮ ਤੁਸੀਂ ਕਰਨਾ ਚਾਹੋਗੇ ਫਰੀਜ਼ਰ ਦੇ ਵਿੱਚ ਰੱਖਣਾ, ਫਰਿੱਜ ਦੇ ਵਿੱਚ ਨਹੀਂ, ਫਰੀਜ਼ਰ ਦੇ ਵਿੱਚ ਰੱਖਣਾ ਤੁਸੀਂ ਇਹਨੂੰ। ਫਿਰ ਜਦੋਂ ਤੁਸੀਂ ਨੇ ਨਾ ਯੂਜ਼ ਕਰਨਾ ਹੈ, ਵਰਤਣਾ ਹੈ, ਤਾਂ ਤੁਸੀਂ ਉਹਦੇ ਨੂੰ ਕੱਢ ਕੇ ਵਰਤ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਨਾ ਵੀ ਆਪਾਂ ਇਕੱਠਾ ਇਦਾਂ ਨਾ ਸਟੋਰ ਕਰੀਏ, ਵੀ ਥੋੜਾ ਥੋੜਾ ਫੇਰ ਆਪਾਂ ਨੂੰ ਬੰਦ ਕਰਨਾ ਪੈਂਦਾ, ਤਾਂ ਤੁਸੀਂ ਛੋਟੇ ਛੋਟੇ ਪੈਕੇਟ ਹੈ ਨਾ ਬਣਾ ਕੇ ਉਹਦੇ ਵਿੱਚ ਵੀ ਇਹਨੂੰ ਸਟੋਰ ਕਰ ਸਕਦੇ ਹੋ। ਹਾਂਜੀ, ਤੇ ਆਪਾਂ ਨੇ ਹੁਣ ਦੇਖੋ ਇਹਨਾਂ ਨੂੰ ਬੰਦ ਕਰ ਦਿੱਤਾ ਹੈਗਾ। ਇਹਨਾਂ ਨੂੰ ਮੈਂ ਅੱਗ ਦੇ ਨਾਲ ਬੰਦ ਕੀਤਾ ਹੈਗਾ ਹਨਾ। ਤੁਸੀਂ ਇਹਨੂੰ ਕਿਸੇ ਮਸ਼ੀਨ ਨਾਲ ਵੀ ਕਰ ਸਕਦੇ ਹੋ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਨਾ। ਅੱਗ ਨਾਲ ਤੁਸੀਂ ਕਿਵੇਂ ਕਰਨਾ ਹੈ, ਇਸ ਤਰੀਕੇ ਨਾਲ ਫੜ ਕੇ ਨਾ ਹੌਲੀ ਹੌਲੀ ਅੱਗ ਦੇ ਕੋਲੇ ਰੱਖ ਕੇ ਫਿਰ ਇਹਨੂੰ ਕਿਸੇ ਨਾ ਗਿੱਲੇ ਕੱਪੜੇ ਦੇ ਨਾਲ ਆਪਾਂ ਇਸ ਤਰੀਕੇ ਨਾਲ ਦੱਬੀ ਜਾਵਾਂਗੇ, ਜਾਂ ਤੁਸੀਂ ਮੋਮਬੱਤੀ ਗਰਮ ਕਰਕੇ ਉਸ ਨੂੰ ਵੀ ਐਂ ਲਗਾ ਲਗਾ ਕੇ ਬਸ ਇਸ ਤਰੀਕੇ ਨਾਲ ਬੰਦ ਕਰੀ ਜਾਣਾ। ਤੇ ਆਪਾਂ ਨੇ ਦੋਨੋਂ ਦੇਖੋ ਪੈਕੇਟ ਬੰਦ ਕਰਤੇ। ਜਿਵੇਂ ਆਪਾਂ ਫਰੋਜ਼ਨ ਹਨਾ ਮਟਰ ਲੈ ਕੇ ਆਉਣੇ ਆ, ਤੁਸੀਂ ਇਸ ਤਰੀਕੇ ਨਾਲ ਹਨਾ ਮਟਰ, ਗਾਜਰਾਂ, ਗੋਭੀ ਹਨਾ, ਜਿਹੜੀਆਂ ਮੇਰੀਆਂ ਭੈਣਾਂ ਜੌਬ ਕਰਦੀਆਂ ਨੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਇਹ। ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਬੰਦ ਕਰਕੇ ਰੱਖ ਸਕਦੇ ਹੋ। ਤੇ ਦੇਖੋ, ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ।